ਚਲੋ।
ਜੀ ਅਮਨ ਜੀ, ਕੀ ਕਹੋਗੇ ਅੱਜ ਇੱਥੇ ਰੈਲੀ ਜਿਹੜੀ ਕੱਢੀ ਹੈ ਨਸ਼ਿਆਂ ਦੇ ਖਿਲਾਫ?
ਅੱਜ ਸਟੇਟ ਮੀਡੀਆ ਕਲੱਬ ਵੱਲੋਂ ਤੇ ਡਿਪਟੀ ਸਾਹਿਬ ਤੇ ਸਾਡੇ ਸ਼ਿਮਲਾਪੁਰੀ ਦੇ ਐਸਐਚਓ ਸਾਹਿਬ ਦੀ ਅਗਵਾਈ ਥੱਲੇ ਅਸੀਂ ਇੱਕ ਛੋਟਾ ਜਿਹਾ ਮਾਰਚ ਤੇ ਛੋਟੀ ਜਿਹੀ ਸ਼ੁਰੂਆਤ ਕੀਤੀ ਆ ਵੀ ਨਸ਼ੇ ਦੇ ਖਿਲਾਫ, ਕਿਉਂਕਿ ਸਾਡਾ ਏਰੀਆ ਜ਼ਿਆਦਾਤਰ ਮੋਸਟ ਦੇਖਿਆ ਜਾਂਦਾ ਵੀ ਨਸ਼ੇ ਲਈ ਥੋੜਾ ਜਾਣਿਆ ਜਾਂਦਾ ਸੀ, ਤੇ ਪਰ ਅੱਜ ਡਿਪਟੀ ਸਾਹਿਬ ਦੀ ਇੱਕ ਚੰਗੀ ਪ੍ਰੇਰਨਾ ਨਾਲ ਜਾਂ ਚੰਗੀ ਯਤਨਾਂ ਸਦਕਾ ਤੇ ਅੱਜ ਇਹ ਤੇ ਠੱਲ ਪਈ ਹੈ। ਤੇ ਮੈਂ ਸਮਝਦਾ ਇਹ ਛੋਟੇ ਛੋਟੇ ਮੈਸੇਜ ਨੇ ਵੀ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਪਹਿਲਾਂ ਵੀ ਡਿਪਟੀ ਸਾਹਿਬ ਨੇ ਜਿਵੇਂ ਕਿਹਾ ਵੀ ਜੇ ਕੋਈ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਉਹ ਸਿੱਧਾ ਆ ਕੇ ਡਿਪਟੀ ਸਾਹਿਬ ਨੂੰ ਜਾਂ ਐਸਐਚਓ ਸਾਹਿਬ ਨੂੰ ਮਿਲ ਸਕਦੇ ਆ ਤੇ ਅਸੀਂ ਉਹਨੂੰ ਸਰਕਾਰੀ ਖਰਚੇ ਤੇ ਅਸੀਂ ਉਹਦਾ ਨਸ਼ਾ ਜਿਹੜਾ ਆ ਛਡਾਵਾਂਗੇ। ਮੈਂ ਸਮਝਦਾ ਇਸ ਤੋਂ ਚੰਗੀ ਆਪਾਂ ਆਫਰ ਕੀ ਦੇ ਸਕਦੇ ਆ? ਜੇ ਕੋਈ ਕਿਸੇ ਦਾ ਧੀ ਭੈਣ ਨਸ਼ਾ ਛੱਡਣਾ ਚਾਹੁੰਦਾ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਥਾਣੇ 'ਚ ਕੰਟੈਕਟ ਕਰ ਸਕਦਾ ਤੇ ਉਹਦੇ ਨਸ਼ਾ ਛੱਡਣ ਵਿੱਚ ਪੁਲਿਸ ਉਹਦਾ ਸੰਪੂਰਨ ਤੌਰ ਤੇ ਸਾਥ ਦਊ।
ਅਮਨ ਜੀ, ਇਸ ਏਰੀਏ 'ਚ ਇੱਕ ਮਿੰਨੀ ਪਾਕਿਸਤਾਨ ਕਿਹਾ ਜਾਂਦਾ, ਉੱਥੇ ਕਹਿੰਦੇ ਨਸ਼ਾ ਬੜਾ ਹੈਗਾ ਆ, ਕੀ ਕਹੋਗੇ? ਉਸ ਏਰੀਏ 'ਚ ਬਾਰ-ਬਾਰ ਪੁਲਿਸ ਵੱਲੋਂ ਰੇਡਾਂ ਵੀ ਕੀਤੀਆਂ ਜਾਂਦੀਆਂ, ਨਸ਼ੇ ਦੀ ਫੜਿਆ ਵੀ ਜਾਂਦਾ ਹੈ, ਪਰਚੇ ਵੀ ਦਿੱਤੇ ਜਾਂਦੇ ਆ, ਫਿਰ ਉੱਥੇ ਜਿਹੜੀ ਉਹ ਚੱਲਦੀ ਰਹਿੰਦੀ ਹੈ।
ਪਿਛਲੇ ਸਮਿਆਂ ਦੇਖ ਲਓ, ਰੇਡਾਂ ਵੀ ਵੱਜੀਆਂ ਤੇ ਲੋਕਾਂ ਦੇ ਜੇ ਤੁਸੀਂ ਆંકੜੇ ਕੱਢੋ ਨਾ, ਕਿੰਨੇ ਬੰਦਿਆਂ ਤੇ ਐਫਆਈਆਰ ਵੀ ਹੋਈਆਂ, ਤੇ ਜਿਹੜੇ ਛੱਡਣਾ ਚਾਹੁੰਦੇ ਆ ਤੇ ਪੁਲਿਸ ਨੇ ਸਹਾਨੁਭੂਤੀ ਲਾ ਕੇ ਵੀ ਜਿਹੜੇ ਛੱਡਣਾ ਚਾਹੁੰਦੇ ਆ ਉਹਨੂੰ ਸਰਕਾਰੀ ਖਰਚੇ ਤੇ ਉਹਨੂੰ ਛੱਡਣ ਲਈ ਉਹਨੂੰ ਦਾਖਲ ਵੀ ਕਰਾਇਆ। ਤੇ ਮੈਂ ਸਮਝਦਾ ਅੱਜ ਮਿੰਨੀ ਪਾਕਿਸਤਾਨ।
ਅੱਜ ਜਿਹੜਾ ਸਟੇਟ ਮੀਡੀਆ ਕਲੱਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ, ਜਿਹੜੇ ਬੱਚੇ ਆਪਣੇ ਨੌਜਵਾਨ ਨਸ਼ਿਆਂ 'ਚ ਮਤਲਬ ਲੱਗ ਚੁੱਕੇ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ ਕਿ ਨਸ਼ਿਆਂ ਨੂੰ ਛੱਡੋ, ਕੋਹੜ ਵੱਢੋ ਦਾ ਨਾਅਰਾ ਦੇ ਕੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸਟੇਟ ਮੀਡੀਆ ਕਲੱਬ ਵੱਲੋਂ। ਇੱਕ ਬਹੁਤ ਵਧੀਆ ਉਪਰਾਲਾ। ਮੈਂ ਦੇਖ ਰਿਹਾ ਸੀ 150-200 ਨੌਜਵਾਨ ਜਿਹੜਾ ਇਹਨਾਂ ਦੇ ਨਾਲ ਚੱਲ ਰਿਹਾ ਹੈਗਾ। ਬਹੁਤ ਹੀ ਚੰਗਾ ਲੱਗਾ ਕਿ ਜਿਹੜੇ ਬੱਚੇ ਨਸ਼ੇ ਕਰਦੇ ਆ, ਉਹਨਾਂ ਨੂੰ ਆਪਾਂ ਇੱਕ ਉਹਨਾਂ ਦੀ ਕਾਉਂਸਲਿੰਗ ਕਰੀਏ, ਉਹਨਾਂ ਨੂੰ ਨਸ਼ਿਆਂ ਤੋਂ ਬਚਾਈਏ ਤੇ ਸਾਡਾ ਆਪਣਾ ਪੂਰਾ ਪੰਜਾਬ ਬਚੇਗਾ।
ਸਰ, ਇੱਕ ਮੈਸੇਜ ਸੁਨੇਹਾ ਕੀ ਕਹੋਗੇ ਨਸ਼ੇ ਕਰਨ ਵਾਲਿਆਂ ਨੂੰ ਖਾਸ ਤੌਰ ਤੇ?
ਨਸ਼ੇ ਕਰਨ ਨੂੰ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਨਸ਼ਾ ਆ ਉਹ ਸਿਰਫ ਨਾਮ ਦਾ ਕੀਤਾ ਜਾਵੇ। ਜਿਹੜਾ ਇਹ ਡਰੱਗ ਦਾ ਨਸ਼ਾ ਜਾਂ ਫਾਰਮਾ ਦਾ ਨਸ਼ਾ ਜਾਂ ਉਹ ਤੋਂ ਇਹਨੂੰ ਸੁਚੇਤ ਰਿਹਾ ਜਾਵੇ, ਉਹ ਤੋਂ ਗੁਰੇਜ਼ ਕੀਤਾ ਜਾਵੇ। ਜੇ ਨਾਮ ਦਾ ਨਸ਼ਾ ਕਰਾਂਗੇ ਤਾਂ ਅਸੀਂ ਉਸ ਪਰਮਾਤਮਾ ਨੂੰ ਪਾਵਾਂਗੇ ਤੇ ਆਪਣੀ ਜ਼ਿੰਦਗੀ ਵੀ ਸਵਾਰ ਲਵਾਂਗੇ।
ਸਰ, ਜਿਹੜੀ ਸਰਕਾਰੀ ਰੀਹੈਬਿਲਿਟੇਸ਼ਨ ਉਹਦੇ ਬਾਰੇ ਵੀ ਦੱਸ ਦਿਓ।
ਉਹ ਸਰਕਾਰੀ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਸਾਡੇ ਖੁੱਲ੍ਹੇ ਹੋਏ ਨੇ। ਜੇ ਕੋਈ ਵਿਅਕਤੀ, ਕੋਈ ਬੱਚਾ ਜਾਂ ਕੋਈ ਪਰਿਵਾਰ ਆਪਣੇ ਬੱਚੇ ਨੂੰ ਉੱਥੇ ਦਾਖਲ ਕਰਵਾ ਕੇ ਨਸ਼ਾ ਛੁਡਾਉਣਾ ਚਾਹੁੰਦਾ, ਤਾਂ ਅਸੀਂ ਉਸਦੇ ਨਾਲ ਲੱਗ ਕੇ ਉਹਦੀ ਮੰਨ ਲਓ ਇਹਨੂੰ ਪਹਿਲ ਕਰਾਂਗੇ ਤੇ ਉਸਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ।
ਸਰ, ਨਸ਼ਾ ਵੇਚਣ ਵਾਲਿਆਂ ਲਈ ਵਾਰਨਿੰਗ?
ਨਸ਼ਾ ਵੇਚਣ ਵਾਲੀ ਵਾਰਨਿੰਗ ਤਾਂ ਇਹੀ ਹੈ ਕਿ ਉਹਨਾਂ ਨੂੰ ਇਹ ਤੁਸੀਂ ਦੇਖ ਹੀ ਲਿਆ, ਵਾਰਨਿੰਗ ਦਾ ਹੀ ਇੱਕ ਇਹ ਸਿਗਨਲ ਆ ਜਿਹੜਾ ਸਟੇਟ ਮੀਡੀਆ ਕਲੱਬ ਨੇ ਅੱਜ ਇੱਕ ਜਿਹੜੀ ਨਵੀਂ ਪਹਿਲ ਕੀਤੀ ਹੈ, ਇੱਕ ਰੈਲੀ ਕੱਢ ਕੇ ਸਾਰੇ ਨੌਜਵਾਨ ਨਾਲ ਆਏ ਨੇ। ਉਹਨਾਂ ਨੂੰ ਇੱਕ ਇਹ ਚੇਤਾਵਨੀ ਆ ਕਿ ਹੁਣ ਤੁਸੀਂ ਇਸ ਰਸਤੇ ਤੋਂ ਪਿੱਛੇ ਹਟ ਜਾਓ ਕਿ ਨਸ਼ਾ ਕਰਨ ਵਾਲਾ ਹੁਣ ਕੋਈ ਨਹੀਂ ਰਹੇਗਾ ਤੇ ਤੁਹਾਡਾ ਜਿਹੜਾ ਵਪਾਰ ਹੈ ਬੰਦ ਹੋ ਜਾਏਗਾ।